ਡੇਰਾ ਮੁਖੀ ਦੀ ਗੱਲ ਕਰੀਏ, ਜਿਹੜਾ ਬਰਗਾੜੀ ਵਾਲਾ ਬੇਅਦਬੀ ਵਾਲਾ ਮਾਮਲਾ ਸੀ, ਉਹਦੇ 'ਚ ਡੇਰਾ ਮੁਖੀ ਨੂੰ ਕਹਿੰਦੇ ਕਿਸੇ ਤਰ੍ਹਾਂ ਦੀ ਕੋਈ ਰਾਹਤ ਨਹੀਂ ਮਿਲੀ। ਜਿਹੜਾ ਟਰਾਇਲ ਚੱਲ ਰਿਹਾ ਸੀ ਉਹ ਚੱਲਦਾ ਰਹੇਗਾ। ਹਾਲਾਂਕਿ ਆਪਾਂ ਪਿਛਲੇ ਦਿਨਾਂ 'ਚ ਕੁਝ ਗੱਲ ਕਰ ਰਹੇ ਸੀ ਕਿ ਕਿਤੇ ਨਾ ਕਿਤੇ ਕੋਈ ਖਬਰ ਇੱਧਰ ਉੱਧਰ ਵੀ ਆ ਸਕਦੀ ਹੈ ਜਿਹੜੀ ਆਪਾਂ ਨਾ ਕਿਆਸੀ ਹੋਵੇ, ਨਾ ਸੋਚੀ ਹੋਵੇ, ਪਰ ਇਹ ਹਜੇ ਤੱਕ ਟਰਾਇਲ ਚੱਲਦਾ ਰਹਿਣਾ।
ਨਹੀਂ, ਦੇਖੋ, ਇੱਕ ਤੇ ਇਹ ਆ ਕਿ ਡੇਰਾ ਮੁਖੀ ਦੇ ਨਾਲ ਇੰਨੇ ਵਿਵਾਦ ਜੁੜੇ ਆ ਕਿ ਕਈ ਵਾਰ ਨਿਖੇੜਾ ਕਰਨਾ ਔਖਾ ਹੁੰਦਾ ਕਿ ਕਿਹੜਾ ਕਿੱਥੇ ਕਦੋਂ ਚੱਲ ਰਿਹਾ ਤੇ ਉਹਦੇ 'ਚ ਕੀ ਹੋ ਰਿਹਾ।
ਜੀ, ਚੱਲ ਰਿਹਾ ਬਿਲਕੁਲ। ਹੂੰ
ਵੇਖੋ, ਇਹ ਉਹ ਮਾਮਲਾ ਹੈ ਜਿਸ ਨੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀਗਾ।
ਹੂੰ
ਮੰਦਭਾਗਾ ਦੌਰ ਆਉਂਦਾ, ਬੇਅਦਬੀਆਂ ਦਾ ਸਿਲਸਿਲਾ ਚਾਲੂ ਹੁੰਦਾ, ਤਾਂ ਚਾਲੂ ਕਿੱਥੋਂ ਹੁੰਦਾ?
ਬਿਲਕੁਲ। ਹੂੰ
ਬੁਰਜ ਜਵਾਹਰ ਸਿੰਘ ਵਾਲਾ, ਫਿਰ ਬਰਗਾੜੀ ਦੇ ਵਿੱਚ ਬੇਅਦਬੀ ਹੁੰਦੀ ਹੈ।
ਜੀ। ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਸਿਲਸਿਲਾ ਜਿਹੜਾ ਉਹ ਚੱਲਦਾ ਤੇ ਉਹ ਅਮੋਕੀ ਆ, ਹਾਲੇ ਵੀ ਬੇਅਦਬੀਆਂ ਜਿਹੜੀਆਂ ਅੰਜਾਮ ਦਿੱਤੀਆਂ ਜਾਂਦੀਆਂ।
ਲਗਾਤਾਰ ਚੱਲਦਾ ਰਹਿੰਦਾ ਬਿਲਕੁਲ। ਹੂੰ ਜੀ।
ਚਲੋ, ਜਥੇਬੰਦੀਆਂ ਨੇ ਉਸ ਵੇਲੇ ਬਾਦਲ ਸਰਕਾਰ ਨੂੰ ਪ੍ਰੈਸ਼ਰਾਈਜ਼ ਕੀਤਾ।
ਹੂੰ
ਇਹਨਾਂ ਨੇ ਆਖਿਆ ਕਿ ਬਈ ਪੁਲਿਸ ਤੁਹਾਡੀ ਆ, ਤੁਹਾਡੇ ਰਾਜ 'ਚ ਸਭ ਕੁਝ ਹੋਇਆ ਤੇ ਜਾਂਚ ਅਸੀਂ ਤੁਹਾਡੇ ਤੋਂ ਨਹੀਂ ਕਰਵਾਉਣੀ।
ਹੂੰ
ਉਹਨਾਂ ਨੇ ਕਿਹਾ ਕਿ ਠੀਕ ਆ। ਉਹਨਾਂ ਨੇ ਦੇ ਦਿੱਤੀ ਸੀ ਜਾਂਚ ਸੀਬੀਆਈ ਨੂੰ।
ਜੀ।
ਫਿਰ ਤੁਹਾਨੂੰ ਯਾਦ ਹੋਏਗਾ ਕਿ ਸੀਬੀਆਈ ਨੇ ਇਸ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਝਟਕਾ ਦਿੱਤਾ।
ਹੂੰ
ਝਟਕਾ ਇਹ ਦਿੱਤਾ ਕਿ ਇਹਨਾਂ ਨੇ ਕਲੋਜ਼ਰ ਰਿਪੋਰਟ ਫਾਈਲ ਕਰ ਦਿੱਤੀ ਕਿ ਇਸ ਕੇਸ 'ਚ ਹੈ ਹੀ ਕੁਛ ਨਹੀਂ।
ਹੂੰ ਉੱਥੇ ਇਹ ਫੜੇ ਗਏ ਕਹਿ ਲਓ ਇੱਕ ਤਰ੍ਹਾਂ ਨਾਲ।
ਨਹੀਂ, ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਸ਼ਾਇਦ ਉਹ ਇੱਕ ਪਰਦੇ ਪਿਛਲੀ ਡੀਲ ਦੀ ਜਿਹੜੀ ਆ ਨਾ, ਉਹ ਕਿਤੇ ਨਾ ਕਿਤੇ ਉਸ ਵੇਲੇ ਜ਼ਾਹਰ ਹੋਣ ਦੀ ਕਹਾਣੀ ਸੀ ਜਿਹੜੀ ਅੱਗੇ ਜਾ ਕੇ ਹੁੰਦੀ ਆ।
ਹੂੰ ਹੂੰ ਜੀ।
ਕਿਉਂ? ਕਿਉਂਕਿ ਸੀਬੀਆਈ ਕੇਂਦਰੀ ਏਜੰਸੀ, ਉਹਨਾਂ ਨੇ ਕਲੋਜ਼ਰ ਰਿਪੋਰਟ ਜਾ ਕੇ ਫਾਈਲ ਕਰ ਦਿੱਤੀ ਕਿ ਇਹਦੇ ਵਿੱਚ ਅਸੀਂ ਸਿੱਟਾ ਕੱਢਿਆ ਕਿ ਕੱਖ ਨਹੀਂ ਹੈਗਾ ਡੇਰਾ ਮੁਖੀ ਨਾਲ ਜੁੜਿਆ।
ਹੂੰ ਜੀ।
ਪਰੰਤੂ ਬਾਅਦ ਚ ਪਤਾ ਲੱਗਿਆ ਨਾ, ਆ ਜਦੋਂ ਹੁਣ ਇਲੈਕਸ਼ਨਾਂ 'ਚ ਪੈਰੋਲ ਦਿੱਤੀ ਜਾਂਦੀ, ਕੇਂਦਰੀ ਏਜੰਸੀ, ਕੇਂਦਰ ਦੇ ਵਿੱਚ ਕੌਣ ਆ,
ਹੂੰ ਹੂੰ
ਹਰਿਆਣੇ 'ਚ ਕੌਣ ਆ, ਤਾਂ ਫਿਰ ਤੁਸੀਂ ਸਮਝ ਹੀ ਸਕਦੇ ਹੋ ਕਿ ਉਸ ਵੇਲੇ ਸ਼ਾਇਦ ਲੋਕਾਂ ਨੂੰ ਅੰਦਾਜ਼ਾ ਨਹੀਂ ਸੀਗਾ।
ਜੀ। ਬਿਲਕੁਲ ਬਿਲਕੁਲ। ਹੂੰ
ਅੱਛਾ, ਫਿਰ ਇਸੇ ਦਰਮਿਆਨ ਕੈਪਟਨ ਸੱਤਾ ਸੰਭਾਲਦੇ ਆ।
ਜੀ।
ਇਹਨਾਂ ਨੇ ਬਹੁਤ ਸਾਰੇ ਲੋਕ ਯਾਦ ਕਰਕੇ ਹੁਣ ਉਸ ਚੀਜ਼ ਨੂੰ ਸਮਝ ਲੈਣਗੇ ਕਿ ਉਦੋਂ ਇੱਕ ਬਹੁਤ ਵੱਡਾ ਫੈਸਲਾ ਕੀਤਾ ਕਿ ਇਹਨਾਂ ਨੇ ਜੋ ਸੀਬੀਆਈ ਨੂੰ ਸਹਿਮਤੀ ਦਿੱਤੀ ਸੀ।
ਹੂੰ
ਦੇਖੋ, ਕਾਨੂੰਨ ਦੇ ਮੁਤਾਬਕ ਕੁਝ ਮਾਮਲੇ ਜਿਹੜੇ ਹੁੰਦੇ ਨੇ ਇਸ ਤਰ੍ਹਾਂ ਹੁੰਦੇ ਆ ਕਿ ਜਿਹੜੀ ਸੀਬੀਆਈ ਆ ਉਹ ਰਾਜਾਂ ਤੋਂ ਪਰਮਿਸ਼ਨ ਲੈਂਦੀ ਹੈ।
ਹੂੰ ਜੀ।
ਠੀਕ ਹੈ ਜੀ, ਕੰਸੈਂਟ ਕਹਿ ਲਓ।
ਹੂੰ
ਉਹ ਕੰਸੈਂਟ ਬੰਗਾਲ ਸਮੇਤ ਕਈ ਰਾਜਾਂ ਨੇ ਜਿਹੜਾ ਨਾ ਉਹ ਬੰਦ ਕੀਤਾ ਹੋਇਆ, ਪੰਜਾਬ ਵੀ ਉਹਨਾਂ ਚੋਂ ਇੱਕ ਹੈ।
ਜੀ। ਹੂੰ
ਹੁਣ ਇਹ ਕੀ ਕਰ ਰਹੇ ਆ ਕਿ ਆਉਣ ਵਾਲੇ ਸਮੇਂ 'ਚ ਸ਼ਾਇਦ ਇੰਨਾ ਪਾਵਰਫੁਲ ਕਰ ਦੇਣਗੇ ਕਿ ਕੰਸੈਂਟ ਵਾਲਾ ਜਿਹੜਾ ਕਨਸੈਪਟ ਹੈ ਉਹ ਹੀ ਖਤਮ ਹੋ ਜਾਊਗਾ।
ਖਤਮ ਹੋ ਜਾਊਗਾ ਜੀ।
ਹੁਣ ਹੁੰਦਾ ਕੀ ਆ ਕਿ ਕੈਪਟਨ ਉਸ ਕੰਸੈਂਟ ਨੂੰ ਖਤਮ ਕਰਦੇ ਆ, ਜਾਂਚ ਫੇਰ ਆ ਜਾਂਦੀ ਹੈ ਪੰਜਾਬ ਪੁਲਿਸ ਕੋਲ।
ਹੂੰ
ਹੁਣ ਇਹਨਾਂ ਨੇ ਚੈਲੰਜ ਕਰ ਦਿੱਤਾ ਇਸ ਚੀਜ਼ ਨੂੰ।
ਹੂੰ।
ਠੀਕ ਹੈ ਜੀ, ਉਹ ਚੈਲੰਜ ਪਹੁੰਚਿਆ Supreme Court 'ਚ, ਜਿਹਦੀ ਹੁਣ ਤੁਸੀਂ ਗੱਲ ਕੀਤੀ ਕਿ ਕੁਝ ਮਿੰਟ ਪਹਿਲਾਂ ਇਹ ਖਬਰ ਆਉਂਦੀ ਹੈ ਕਿ ਡੇਰਾ ਮੁਖੀ ਨੂੰ ਝਟਕਾ।
ਜੀ।
ਝਟਕਾ ਐਕਚੁਅਲ 'ਚ ਕੀ ਆ ਕਿ ਬਈ ਸੁਣਵਾਈ ਹੋਈ, ਫੌਰੀ ਤੌਰ ਤੇ ਜੋ ਪੰਜਾਬ ਪੁਲਿਸ ਨੂੰ ਇਹ ਮਾਮਲਾ ਸੌਂਪਿਆ ਗਿਆ ਉਹਦੇ ਤੇ ਰੋਕ ਨਹੀਂ ਲੱਗੀ, ਸਟੇ ਨਹੀਂ ਹੋਇਆ।
ਹੂੰ। ਜੀ। ਹੂੰ, ਬਿਲਕੁਲ।
ਦੈਟ ਮੀਨ ਕਿ ਫਿਲਹਾਲ ਡੇਰਾ ਮੁਖੀ ਨੂੰ ਕੋਈ ਰਾਹਤ ਨਹੀਂ ਹੈ।
ਰਾਹਤ ਨਹੀਂ, ਬਿਲਕੁਲ।
ਹੁਣ ਇਹਨਾਂ ਨੂੰ 3 ਹਫ਼ਤਿਆਂ ਦਾ ਸਮਾਂ ਮਿਲ ਗਿਆ ਪੰਜਾਬ ਸਰਕਾਰ ਨੂੰ ਕਿ ਤੁਸੀਂ ਆ ਕੇ ਜਵਾਬ ਦਾਖਲ ਕਰੋ, ਉਸ ਤੋਂ ਬਾਅਦ ਅੰਤਮ ਨਿਰਣਾ ਆ ਜਾਏਗਾ।
ਹੂੰ।
ਤੇ ਇਹਦਾ ਮਤਲਬ ਹੈ ਕਿ ਜੇ ਹਾਈ ਕੋਰਟ ਨਹੀਂ ਰਾਹਤ ਦਿੰਦਾ, Supreme Court ਗਏ ਹੋ ਤਾਂ Supreme Court ਚੋਂ ਰਾਹਤ ਨਹੀਂ ਮਿਲਦੀ, ਤਾਂ ਫਿਰ ਟਰਾਇਲ ਵਾਸਤੇ ਰਸਤਾ ਖੁੱਲ ਜਾਏਗਾ।
ਜੀ। ਹੂੰ। ਜੀ।
ਸਮਝਦੇ ਹੋ ਨਾ, ਇਸ ਕਹਾਣੀ ਦਾ ਲੱਭੋ ਲਬਾਬ ਆ ਹੀ ਆ।
ਹੂੰ ਹੂੰ। ਹੂੰ।
ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਵੇਖਦੇ ਆਪਾਂ ਕਿ ਜੇ ਇਸ ਤਰ੍ਹਾਂ ਦੇ ਮਾਮਲਿਆਂ 'ਚ Supreme Court ਦਾ ਰੁਖ ਸਖਤ ਰਹਿੰਦਾ ਹੈ ਤਾਂ ਇੱਕ ਹੋਰ ਵੱਡਾ ਝਟਕਾ ਇਹਨਾਂ ਨੂੰ ਲੱਗ ਸਕਦਾ, ਕਿਉਂਕਿ ਇਹ ਗੱਲ ਅੰਦਰੋਂ ਅੰਦਰੀ ਪ੍ਰੇਮੀ ਵੀ ਜਾਣਦੇ ਆ ਕਿ ਸੁਨੇਹੇ ਲੱਗ ਰਹੇ ਨੇ ਕਿ ਪਿਤਾ ਜੀ ਪੱਕੇ ਤੌਰ ਤੇ ਰਿਹਾ ਹੋ ਜਾਣਗੇ ਜਲਦ।
ਜੀ। ਹੂੰ।
ਤੇ ਉਹ ਤੁਹਾਨੂੰ ਮੈਂ ਦੱਸਿਆ ਹੀ ਸੀਗਾ ਕਿ 2 ਕੇਸ ਜਿਹੜੇ ਸੁਣਵਾਈ ਤੇ ਲੱਗੇ ਜਿਹੜੇ ਪੈਂਡਿੰਗ ਨੇ, ਜੇ ਉਹਨਾਂ ਚੋਂ ਵੀ ਡੇਰਾ ਮੁਖੀ ਬਰੀ ਹੋ ਜਾਂਦਾ ਤੇ ਉਧਰੋਂ ਜਿਹੜਾ Supreme Court 'ਚ ਕੇਸ ਚੱਲਦਾ ਪਿਆ ਹਾਲੇ ਉਹ ਹਾਲਾਂਕਿ ਸੁਣਵਾਈ ਨਹੀਂ ਹੋਈ, ਰਣਜੀਤ ਸਿੰਘ ਵਾਲਾ, ਉਹ ਵੀ ਨਿਬੜ ਜਾਂਦਾ, ਤਦ ਬਾਹਰ ਆਉਣ ਤੋਂ ਕੋਈ ਰੋਕ ਨਹੀਂ ਸਕਦਾ।
ਜੀ। ਹੂੰ। ਬਿਲਕੁਲ। ਹੂੰ। ਜੀ। ਹੂੰ। ਪੱਕੀ ਰਿਹਾਈ ਇੱਕ ਤਰ੍ਹਾਂ ਹੋ ਜਾਣੀ ਜੀ, ਬਿਲਕੁਲ।
ਪਰੰਤੂ ਹੁਣ ਜਿਸ ਤਰ੍ਹਾਂ ਦਾ Supreme Court ਦਾ ਰੁਖ ਇਸ ਮਾਮਲੇ 'ਚ ਰਹੇਗਾ, ਉਹਦਾ ਕਿਤੇ ਨਾ ਕਿਤੇ ਅਸਰ ਆਪਾਂ ਨੂੰ ਉਧਰੋਂ ਵੀ ਦਿਖਾਈ ਦੇ ਸਕਦਾ ਕਿ Supreme Court ਰਾਹਤ ਦੇਣ ਦੇ ਰਾਹ 'ਚ ਹੈ ਕਿ ਨਹੀਂ।
ਹੂੰ। ਉੱਧਰ ਵੀ ਦੇਖਣ ਨੂੰ ਮਿਲੇਗਾ, ਬਿਲਕੁਲ। ਹੂੰ।
ਤੇ ਜੇ Supreme Court 'ਚੋਂ ਰਾਹਤ ਮਿਲ ਗਈ ਡੇਰਾ ਮੁਖੀ ਨੂੰ ਆਉਣ ਵਾਲੇ ਸਮੇਂ 'ਚ, ਫਿਰ ਇਹਦੀ ਰਿਹਾਈ ਕੋਈ ਨਹੀਂ ਰੋਕ ਸਕਦਾ, ਕਿਉਂਕਿ ਪੰਜਾਬ ਸਰਕਾਰ ਦੀ ਤੇ ਕੋਈ ਸੌਰੀ ਹਰਿਆਣਾ ਸਰਕਾਰ ਦੀ ਤੇ ਕੋਈ ਦਿੱਕਤ ਹੀ ਨਹੀਂ ਹੈ।
ਜੀ। ਫਿਰ ਸਾਰੇ ਪਾਸੇ ਰਾਹਤ ਹੈ ਫਿਰ। ਹੂੰ, ਬਿਲਕੁਲ।
ਉਹਨਾਂ ਨੇ ਤਾਂ ਸਾਰੇ ਜਿਹੜੇ ਰਸਤੇ ਆ ਜਾਂ ਹਰਡਲ ਆ ਉਹ ਸਾਫ਼ ਕਰ ਰੱਖੇ ਆ।
ਜੀ ਜੀ।
ਬਾਕੀ ਹੁਣ ਇਹਨੂੰ ਵਕਤੀ ਤੌਰ ਤੇ ਕਹਿ ਸਕਦੇ ਹਾਂ ਝਟਕਾ, ਆਉਣ ਵਾਲੇ ਸਮੇਂ 'ਚ ਜਦੋਂ ਇਹ ਜਵਾਬ ਦਾਖਲ ਕਰਨਗੇ ਪੰਜਾਬ ਸਰਕਾਰ ਵਾਲੇ, ਉਸ ਤੋਂ ਬਾਅਦ ਜਿਹੜਾ ਫੈਸਲਾ ਆਏਗਾ ਫਿਰ ਪਤਾ ਲੱਗਣਾ ਜੀ ਉਹਦੇ 'ਚ ਕੀ ਬਣਦਾ ਬਣਾਉਂਦੇ ਜੀ।
ਹੂੰ, ਬਿਲਕੁਲ ਬਿਲਕੁਲ ਬਿਲਕੁਲ, ਉਸ ਦੀ ਉਡੀਕ ਕਰਨੀ ਪਏਗੀ। ਹਾਂ ਜੀ, ਸੰਧੂ ਜੀ ਕਹਿ ਰਹੇ ਕਿ ਬਹੁਤ ਸਾਰੇ ਪੜ੍ਹੇ ਲਿਖੇ ਲੋਕ ਵੀ ਡੇਰਾ ਮੁਖੀ ਦੇ ਸਮਰਥਕ ਹੈ ਕਹਿੰਦੇ। ਖੈਰ ਇਹ ਹਰੇਕ ਬੰਦੇ ਦਾ ਆਪਦਾ ਫੈਸਲਾ ਜੀ, ਨਿੱਜੀ ਫੈਸਲਾ, ਕਿਹਦਾ ਸਮਰਥਨ ਦੇਣਾ ਹੈ।
ਚਲੋ ਜੀ, ਉਹ ਤਾਂ ਬਿਲਕੁਲ ਹੈ ਆ, ਪਰ ਮੇਰਾ ਮੰਨਣਾ ਇਹ ਆ ਸਾਹਿਬ, ਮੇਰਾ ਆਪਣਾ ਜਾਤੀਗਤ, ਮੈਂ ਕਿਸੇ ਦੀ ਆਸਥਾ ਨੂੰ ਨਹੀਂ ਉਹ ਕਰ ਰਿਹਾ, ਮੇਰਾ ਆਪਣਾ ਮੰਨਣਾ ਹੈ ਕਿ ਚਲੋ ਅਧਿਆਤਮ ਜਿਹੜਾ ਹੈ ਨਾ ਉਹ ਹਰੇਕ ਬੰਦੇ ਦਾ ਨਿੱਜੀ ਵਿਸ਼ਾ ਹੈ, ਪਰ ਅੱਜ ਦੇ ਦੌਰ ਦੇ ਵਿੱਚ ਸਰ ਸ਼ਖਸੀ ਪੂਜਾ 'ਚ ਪੈਣਾ ਜਿਹੜਾ ਉਹ ਅੱਛਾ ਇਕੱਲੇ ਇਹਨਾਂ ਦੇ ਥੋੜ੍ਹੀ ਪੈਰੋਕਾਰ ਹੈ, ਤੇ ਜਿਹੜੇ ਸਿਆਸਤਦਾਨ ਆ ਉਹ ਕਈ ਵਾਰ ਇਸ ਤਰ੍ਹਾਂ ਦੇ ਅਧਿਆਤਮ ਦੇ ਵਿੱਚ ਜਿਹੜੇ ਵੱਡੇ ਲੋਕ ਪਹੁੰਚੇ ਹੋਏ ਨਾਮ ਬਣ ਜਾਂਦੇ ਆ, ਜਿੰਨੇ ਉਹ ਹੁੰਦੇ ਆ ਸਰ, ਇਹ ਉਹਨਾਂ ਤੋਂ ਵੀ ਖਤਰਨਾਕ ਪ੍ਰਜਾਤੀ ਆ ਜਿਹੜੇ ਸਿਆਸਤ ਦੇ ਵਿੱਚ ਇਸ ਤਰ੍ਹਾਂ ਪੈਰੋਕਾਰੀ ਕਰਦੇ ਆ ਕਿ ਸਹੀ ਗਲਤ ਨੂੰ ਉਹਨਾਂ ਨੇ ਨਹੀਂ ਚੁਣਨਾ, ਉਹਨਾਂ ਨੇ ਚੁਣਨਾ ਹੈ ਕਿ ਬਸ ਜੋ ਇਹਨੇ ਕਹਿ ਦਿੱਤਾ, ਜੋ ਇਹਦਾ ਫੈਸਲਾ ਉਹ ਬਸ ਠੀਕ ਹੈ ਜੀ।
ਜੀ। ਹੂੰ ਹੂੰ, ਬਿਲਕੁਲ। ਹੂੰ। ਜੀ। ਹੂੰ ਜੀ। ਬਿਲਕੁਲ। ਹੂੰ। ਜੀ ਜੀ। ਹੂੰ ਹੂੰ।
ਤਾਂ ਉਹ ਵੀ ਘੱਟ ਨਹੀਂ ਹੈ ਪ੍ਰਜਾਤੀ।
ਬਿਲਕੁਲ ਬਿਲਕੁਲ ਮਿੰਟੂ ਜੀ, ਇਹ ਤਾਂ ਹੈ ਹੀ। ਜਦੋਂ ਜਦੋਂ ਕਿਤੇ ਵੀ ਤੁਸੀਂ ਅਧਿਆਤਮ ਦੇ ਨਾਂ 'ਤੇ ਕਹਿ ਲਓ, ਕਿਤੇ ਵੀ ਆਪਾਂ ਪਿੱਛੇ ਦੇਖਿਆ ਲੋਕ ਬੱਚਿਆਂ ਤੱਕ ਨੂੰ ਭੇਜ ਦਿੰਦੇ ਅਤੇ ਕਿੰਨੀਆਂ ਕਿਸ ਤਰ੍ਹਾਂ ਦੀਆਂ ਖਬਰਾਂ ਵੀ ਉੱਥੋਂ ਆਉਂਦੀਆਂ ਨੇ। ਸੋ ਇਹ ਤਾਂ ਭਾਈ ਹਰੇਕ ਬੰਦੇ ਦਾ ਆਪ ਦਾ ਫੈਸਲਾ ਹੈ, ਪਰ ਸੋਚ ਸਮਝ ਕੇ ਕਰਨ ਦੀ ਲੋੜ ਹੁੰਦੀ ਹੈ। ਮਿੱਤਰ ਕਰਨ ਜੀ ਕਹਿ ਰਹੇ ਨੇ ਕਿ ਦਿੱਲੀ ਇਲੈਕਸ਼ਨ ਬਾਰੇ ਵੀ ਚਰਚਾ ਕਰੋ। ਲਓ ਜੀ ਮਿੰਟੂ ਜੀ, ਆਪਾਂ ਦਿੱਲੀ ਇਲੈਕਸ਼ਨ ਬਾਰੇ ਵੀ ਚਰਚਾ ਕਰ ਲਈਏ। ਉੱਥੋਂ ਦੀ ਹਵਾ ਕੀ ਕਹਿੰਦੀ ਹੈ ਦਿੱਲੀ ਇਲੈਕਸ਼ਨ ਦੀ?
ਮੈਂ ਇੱਕ ਗੱਲ ਕਰਦਾ ਕਰਦਾ ਚਲੋ ਉਹ ਵਿੱਚੇ ਹੀ ਛੱਡ ਗਿਆ, ਤੇ ਉਹ ਗੱਲ ਹੁਣ ਇਤਫਾਕਨ ਇਹਦੇ ਨਾਲ ਜੁੜ ਜਾਏਗੀ।
ਜੀ। ਹੂੰ ਹੂੰ ਹੂੰ। ਜੀ।
ਆਪਾਂ ਗੱਲ ਕਰ ਰਹੇ ਸੀ ਕਿ ਮੱਧ ਵਰਗ ਨੂੰ ਇਹਨਾਂ ਨੇ ਰਾਹਤ ਦਿੱਤੀ ਆ।
ਹੂੰ।
ਵੈਸੇ ਇੱਕ ਮੈਂ ਸ਼ੋਅ ਦੇ ਵਿੱਚ ਸੁਣ ਰਿਹਾ ਸੀਗਾ, ਠੀਕ ਹੈ ਜੀ, ਵੱਧ ਤੋਂ ਵੱਧ ਸਿਆਣੇ ਬੰਦਿਆਂ ਦੀਆਂ ਗੱਲਾਂ ਸੁਣੀ ਦੀਆਂ ਵੀ ਹੈ, ਅੱਜ ਕੱਲ੍ਹ ਸੁਣਨ ਦਾ ਜ਼ਮਾਨਾ ਹੈ।
ਜੀ। ਹੂੰ ਹੂੰ। ਬਿਲਕੁਲ।
ਉਹਨਾਂ ਨੇ ਇੱਕ ਅੰਕੜਾ ਦਿੱਤਾ ਕਿ ਪੂਰੇ ਦੇਸ਼ ਦੇ ਵਿੱਚ 30% ਲਾ ਲਓ ਕਿ ਮੱਧ ਵਰਗ ਆ ਜਾਂਦਾ ਹੈ, ਜਿਹਦੇ 'ਚ ਨਿਮਨ ਹੈ, ਜਿਹਦੇ 'ਚ ਉੱਚ ਮੱਧ ਵਰਗ ਆ ਗਿਆ, ਠੀਕ ਹੈ ਜੀ, ਮਤਲਬ ਕਿ ਉਹ ਅੱਗੇ ਵੀ ਆਪਾਂ ਇੱਕ ਦਿਨ ਗੱਲ ਕੀਤੀ ਆ।
ਹੂੰ। ਜੀ। ਹੂੰ।
ਪਰ ਦਿੱਲੀ ਦੇ ਵਿੱਚ ਉਹ ਕਹਿੰਦੇ ਕਿ ਇਹ 40 ਤੋਂ 60 ਤੱਕ ਵੀ ਜਾ ਸਕਦਾ, ਮਿਡਲ ਕਲਾਸ ਹੈ
ਅੱਛਾ, ਕੱਲੇ ਦਿੱਲੀ ਦੇ ਵਿੱਚ? ਹੂੰ, ਮਤਲਬ ਡਬਲ ਦੇ ਨੇੜੇ ਹੋ ਗਿਆ ਅੰਕੜਾ ਫਿਰ ਤਾਂ।
ਲਗਭਗ।
ਹੂੰ।
ਤਾਂ ਮੈਂ ਬੜਾ ਵਾਕਈ ਹੈਰਾਨ ਹੋਇਆ, ਕਿਉਂਕਿ ਅੱਗੇ ਇੱਕ ਦਿਨ ਆਪਾਂ ਗੱਲ ਕੀਤੀ ਸੀ ਤੇ ਮੈਂ ਕਿਹਾ ਕਿ ਅਰਵਿੰਦ ਕੇਜਰੀਵਾਲ ਸ਼ਾਇਦ ਵਾਹਦ ਇੱਕ ਸਿਆਸਤਦਾਨ ਨੇ ਜਿਨ੍ਹਾਂ ਨੇ ਮਿਡਲ ਕਲਾਸ ਵਾਸਤੇ ਚੁਣਾਵੀ ਇਤਿਹਾਸ 'ਚ, ਤਵਾਰੀਖ 'ਚ ਪਹਿਲੀ ਵਾਰੀ ਇੱਕ ਅੱਡ ਤੋਂ ਕਹਿ ਲਓ ਕਿ ਮੈਨੀਫੈਸਟੋ ਲਿਆਂਦਾ।
ਹੂੰ। ਗੱਲ ਕੀਤੀ ਇਹਨਾਂ ਨੇ, ਬਿਲਕੁਲ ਜੀ। ਹੂੰ।
ਤਾਂ ਇਹ ਬਹੁਤ ਵੱਡੀ ਗੱਲ ਸੀ।
ਬਿਲਕੁਲ।
ਇਹਦਾ ਮਤਲਬ ਹੈ ਕਿ ਅਰਵਿੰਦ ਕੇਜਰੀਵਾਲ ਵੀ ਇਸ ਗੱਲ ਨੂੰ ਸਮਝਦੇ ਸਨ।
ਹੂੰ।